ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ, ਦੇਹੀ ਅਰੋਗਤਾ ਬਖਸ਼ਣ। ਵਾਹਿਗੁਰੂ ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦੇ ਸੱਚਾ ਸੌਦੇ ਤੇ ਇੱਕ ਕਵਿਤਾ ਸੁਣਾਉਣ ਜਾ ਰਹੇ ਹਾਂ। ਜੇ ਵਧੀਆ ਲੱਗੇ ਤਾਂ ਵਾਹਿਗੁਰੂ ਜੀ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇ ਪੂਜ ਪਿਤਾ ਜੀ ਇੱਕ ਦਿਨ ਮਹਿਤਾ ਕਾਲੂ ਰਾਏ, ਨਿਰੇ ਨੂਰ ਨੂੰ ਕੋਲ ਬੁਲਾ ਕੇ ਆਪਣੇ ਮੁਖੋਂ ਇੰਜ ਅਲਾਏ। ਲਾਲ ਜੀਓ, ਇਹ ਕੀ ਕਾਰਨ ਹੈ, ਕਿਉਂ ਰਹਿਣਾ ਏਂ ਚੁੱਪ ਚਪੀਤਾ? ਘਰ ਦਾ ਧੰਦਾ ਹੋ ਚੁੱਕਾ ਤੂੰ, ਨਹੀਂ ਕੌਡੀ ਦਾ ਧੰਦਾ ਕੀਤਾ। ਪਾਂਧੇ ਤੈਨੂੰ ਸਬਕ ਪੜ੍ਹਾਇਆ, ਉਹ ਵੀ ਬੀਬਾ ਪੜ੍ਹ ਨਾ ਸਕਿਓ। ਅੰਬਰ ਉੱਤੇ ਚੜ੍ਹਨ ਵਾਲਿਆ, ਕਿਸੇ ਜਮਾਤੇ ਚੜ੍ਹ ਨਾ ਸਕਿਓ। ਮੱਝਾਂ ਚਾਰਨ ਤੈਨੂੰ ਲਾਇਆ, ਉਹ ਵੀ ਨਾ ਤੂੰ ਪੂਰੀ ਪਾਈ। ਧਾਨ ਉਜੜ ਗਏ ਜੱਟਾਂ ਦੇ, ਪਰ ਧੰਨ ਧੰਨ ਕਰਦੀ ਫਿਰੇ ਲੁਕਾਈ। ਰਾਏ ਬੁਲਾਰ ਵੀ ਭੋਲਾ ਭਾਲਾ, ਵਾਰ ਦਿੱਤਾ ਜਨਜੀਓ ਤੇ ਜਾਮਾ। ਇੱਕ ਬਾਲਕ ਨੂੰ ਰੱਬ ਸਮਝ ਕੇ ਝੁਕ ਝੁਕ ਕਰਦਾ ਫਿਰੇ ਸਲਾਮਾਂ। ਕੀ ਹੋਇਆ ਜੇ ਫਣੀ ਅਰ ਸੱਪ ਨੇ ਛਾਂ ਕੀਤੀ ਏ ਮੁਖ ਤੇ ਤੇਰੇ? ਮੈਂ ਡਿੱਠੇ ਆ ਜੰਗਲ ਦੇ ਵਿੱਚ ਸੱਪ ਕੀਲਦੇ ਕਈ ਸਪੇਰੇ। ਭਾਵੇਂ ਤੇਰੇ ਉੱਤੇ ਬੀਬਾ ਸਾਰੀ ਦੁਨੀਆ ਲੱਟੂ ਹੋਵੇ, ਉਸ ਪਿਤਾ ਦਾ ਕੀ ਜਾਣਾ ਏ ਜਿਸ ਦਾ ਪੁੱਤ ਨਿਖੱਟੂ ਹੋਵੇ। ਦੌਲਤ ਵਾਲੇ ਦੌਲਤ ਬਾਝੋਂ ਉੱਚਾ ਕੋਈ ਨਹੀਂ ਕੂਕਣ ਦਿੰਦੇ। ਬਿਨਾਂ ਪੈਸਿਓਂ ਮੜ੍ਹੀਆਂ ਦੇ ਵਿੱਚ ਮੁਰਦਾ ਤੱਕ ਨਹੀਂ ਫੂਕਣ ਦਿੰਦੇ। ਹੋਠ ਜਗੋਤੀ ਆਖਰ ਖੁੱਲ੍ਹੇ, ਅੰਬਰ ਤੱਕ ਖਿੰਡ ਗਈ ਖੁਸ਼ਬੋਈ। ਪਰ ਅਫਸੋਸ ਕਿ ਉਸ ਪਿਤਾ ਨੂੰ ਹਾਲੇ ਤੱਕ ਵੀ ਖਬਰ ਨਾ ਹੋਈ। ਸਤਿਨਾਮ ਤੇ ਵਾਹਿਗੁਰੂ ਦਾ ਮਿੱਠਾ ਜਿਹਾ ਆਵਾਜ਼ਾ ਆਇਆ। ਨਾਨਕ ਜੀ ਨੇ ਪੂਜ ਪਿਤਾ ਦੇ ਚਰਨਾਂ ਉੱਤੇ ਸੀਸ ਨਿਵਾਇਆ। ਬਾਪੂ ਮੈਂ ਕਿਰਸਾਨੀ ਕੀਤੀ, ਤਨ ਆਪਣੇ ਦਾ ਖੇਤ ਬਣਾ ਕੇ, ਰਾਮ ਨਾਮ ਦਾ ਬੀਜ ਬੀਜਿਆ, ਹਰੀ ਨਾਮ ਦਾ ਹਲ ਚਲਾ ਕੇ। ਮੈਂ ਨੇਕੀ ਦੀ ਫਸਲ ਦੇ ਵਿੱਚੋਂ ਤਾਲ ਬੇਦੀ ਦਾ ਕੱਢ ਰਿਹਾ ਹਾਂ।
ਪੁਰਬਲੇ ਜਨਮਾਂ ਦਾ ਸਦਕਾ ਜੋ ਬੀਜਿਆ ਸੋ ਵੱਢ ਰਿਹਾ ਹਾਂ।
ਭਜਨ ਵੱਲੋਂ ਮੈਂ ਹਟ ਨਹੀਂ ਸਕਦਾ, ਨਾ ਹੀ ਤੁਸੀਂ ਹਟਾ ਸਕਦੇ ਹੋ। ਹੋਰ ਜਿਹੜੇ ਕੰਮ ਲਾਉਣਾ ਚਾਹੋ, ਬੜੀ ਖੁਸ਼ੀ ਨਾਲ ਲਾ ਸਕਦੇ ਹੋ। ਮਹਿਤੇ ਕਾਲੂ 20 ਰੁਪਈਏ ਗੁਰੂ ਨਾਨਕ ਦੇ ਬੋਝੇ ਪਾਏ। 20 ਤਾਕੀਦਾਂ ਕਰਕੇ ਅੱਗੋਂ 20-20 ਕਰੜੇ ਸ਼ਬਦ ਸੁਣਾਏ। ਸੱਚ ਸੁੱਚ ਜੇ ਪੱਲੇ ਹੈ ਤਾਂ ਕਰ ਕੋਈ ਜਾ ਕੇ ਸੱਚਾ ਸੌਦਾ। ਕੱਚੀ ਤੈਥੋਂ ਪਾਸ ਨਾ ਹੋਈ, ਕਰ ਨਾ ਆਵੀਂ ਕੱਚਾ ਸੌਦਾ। ਖੱਤਰੀ ਪੁੱਤਰ ਹੋ ਕੇ ਬੀਬਾ, ਖਰੀ ਖਰੀ ਕੋਈ ਬਾਤ ਬਣਾਵੀਂ। ਦੇਖੀਂ ਕਿਧਰੇ ਘਾਟਾ ਪਾਉਂਦਾ, ਖੱਟ ਕਮਾ ਕੇ ਘਰ ਨੂੰ ਆਵੀਂ। ਨਿਰੰਕਾਰ ਨੂੰ ਜਪਦੇ ਹੋਏ ਚੱਲ ਪਏ ਨਾਨਕ ਨਿਰੰਕਾਰੀ। ਨਾਨਕ ਇੱਕ ਵਪਾਰੀ ਉੱਤੋਂ ਵਾਰ ਦਿਆਂ ਮੈਂ ਲੱਖ ਵਪਾਰੀ। ਬਾਲਾ ਕਹਿੰਦਾ ਧਨ ਖੱਟਣਾ ਤਾਂ ਮੰਡੀ ਵਿੱਚੋਂ ਧਾਨ ਖਰੀਦੋ। ਸਤਿਗੁਰੂ ਬੋਲੇ ਇਸ ਜਗਤ 'ਚ ਨੇਕੀ ਦਾ ਸਮਾਨ ਖਰੀਦੋ। ਚੌਣੀ ਕੀਮਤ ਵੱਟਣੀ ਹੈ ਤਾਂ ਬਾਲਾ ਕਹਿੰਦਾ ਚੌਲ ਖਰੀਦੋ। ਸਤਿਗੁਰੂ ਬੋਲੇ ਜਨਤਾ ਭੁੱਖੀ, ਨਾ ਧਰਤੀ ਦੇ ਹੌਲ ਖਰੀਦੋ। ਬਾਲਾ ਕਹਿੰਦਾ ਖੱਟਣਾ ਈ ਤਾਂ ਬੜੇ ਬਾਜ਼ਾਰੋਂ ਖੰਡ ਖਰੀਦੋ। ਸਤਿਗੁਰੂ ਬੋਲੇ ਇਸ ਜਗਤ 'ਚ ਨਾ ਪਾਪਾਂ ਦੀ ਪੰਡ ਖਰੀਦੋ। ਬਾਲਾ ਕਹਿੰਦਾ ਮਾਲ ਦੇ ਵੱਟੇ ਹਰ ਮੰਡੀ 'ਚੋਂ ਮਾਲ ਖਰੀਦੋ।
ਸਤਿਗੁਰ ਬੋਲੇ ਸੁਣ ਓ ਬਾਲੇ, ਕੀ ਕਰਨਾ ਏ ਕੱਚਾ ਸੌਦਾ। ਪੂਜ ਪਿਤਾ ਨੇ ਘੱਲਿਆ ਸਾਨੂੰ ਕਰਨ ਵਾਸਤੇ ਸੱਚਾ ਸੌਦਾ। ਜੱਗ ਦੇ ਤਾਰਨਹਾਰੇ ਸਤਿਗੁਰ, ਜੁਗੋਂ ਕੀਤੀ ਬਾਤ ਨਿਆਰੀ। ਭੁੱਖਣ ਭਾਣੇ ਸਾਧਾਂ ਤਾਈਂ ਰਾਸ ਖੁਆ ਕੇ ਆ ਗਿਆ ਸਾਰੀ। 20 ਦੇ ਵੀ ਲੇਖੇ ਲੱਗ ਗਏ, ਪੱਲੇ ਰਿਹਾ ਨਾ ਅੱਧਾ ਆਨਾ। ਪਰ ਨਾਨਕ ਦਾ ਧਰਮਰਾਜ ਤੋਂ ਵੀ ਨਾ ਗਿਣਿਆ ਗਿਆ ਖਜ਼ਾਨਾ। ਸੱਚਾ ਸੌਦਾ ਕਰਕੇ ਨਾਨਕ ਜਦ ਤਲਵੰਡੀ ਵਾਪਸ ਮੁੜਿਆ, ਖਾਲੀ ਹੱਥ ਪੁੱਤਰ ਦੇ ਤੱਕ ਕੇ ਕਾਲੂ ਦਾ ਦਿਲ ਇੰਨਾ ਕੜਿਆ। ਇੱਕ ਚਪੇੜ ਨੂਰਾਨੀ ਮੁਖ ਤੇ ਜਦੋਂ ਜੋਸ਼ ਵਿੱਚ ਆ ਕੇ ਮਾਰੀ, ਧਰਮ ਧੌਲ ਨੂੰ ਤਰੇਲੀ ਆ ਗਈ, ਸ਼ੇਸ਼ਨਾਗ ਨੇ ਫੰਨ ਖਿਲਾਰੀ। ਕਿਸ ਨੇ ਕੀਤੀ ਘੋਰ ਅਵਗਿਆ, ਧਰਮਰਾਜ ਨੂੰ ਗੁੱਸਾ ਆਇਆ। ਦੇਵਤਿਆਂ ਨੇ ਦੰਦ ਕਰੀਚੇ, ਸ਼ਿਵਜੀ ਨੇ ਤਰਸੂਲ ਉਠਾਇਆ। ਦੋਸ਼ੀ ਕਿਹੜਾ ਮੁਜਰਮ ਕਿਹੜਾ, ਆਨ ਫਰਿਸ਼ਤੇ ਪੁੱਛਣ ਲੱਗੇ। ਮਹਿਤੇ ਕਾਲੂ ਜੀ ਨੂੰ ਤੱਕ ਕੇ ਇੱਕਦਮ ਹੋ ਗਏ ਚਿਹਰੇ ਬੱਗੇ। ਉਸੇ ਇੱਕ ਚਪੇਟ ਨਾਲ ਹੀ ਝੁਲਸ ਗਏ ਫੁੱਲਾਂ ਦੇ ਮੱਥੇ। ਚੰਦਰਮਾ ਦੇ ਚਿਹਰੇ ਉੱਤੋਂ ਹਾਲੀ ਤੀਕ ਵੀ ਦਾਗ ਨੀ ਲੱਥੇ। ਭੈਣ ਨਾਨਕੀ ਭੱਜੀ ਆਈ, ਵੀਰੇ ਨੂੰ ਗਲਵੱਕੜੀ ਪਾਈ।
ਬਾਪੂ ਤੈਨੂੰ ਹਲੇ ਤੀਕ ਵੀ ਇਸ ਰਾਜ਼ ਦੀ ਸਮਝ ਨਾ ਆਈ, ਜਿਹੜੇ ਭੁੱਖੇ ਸੰਤਾਂ ਤਾਈਂ ਨਾਨਕ ਆਇਆ ਅੰਨ ਛਕਾ ਕੇ। ਸੰਤ ਨਹੀਂ ਪਰਮੇਸ਼ਰ ਹੀ ਕੋਈ ਬੈਠਾ ਹੋਣਾ ਰੂਪ ਵਟਾ ਕੇ। ਜਾਂ ਉੱਥੇ ਕੋਈ ਭਗਤ ਰੱਬ ਦੇ ਭਗਤੀ ਵਿੱਚ ਮਖਮੂਰ ਹੋਣਗੇ, ਜਾਂ ਕੋਈ ਲੂਲੇ ਲੰਗੜੇ ਸਾਧੂ ਮੰਗਣ ਤੇ ਮਜਬੂਰ ਹੋਣਗੇ। ਭੁੱਖੇ ਦੇਸ਼ ਦੇ ਭੁੱਖੇ ਕਿਰਤੀ ਕੰਮ ਵਿੱਚ ਚਕਨਾਚੂਰ ਹੋਣਗੇ। ਸੜਕ ਤੇ ਪੱਥਰ ਕੱਟਣ ਵਾਲੇ ਜਾਂ ਭੁੱਖੇ ਮਜ਼ਦੂਰ ਹੋਣਗੇ।
ਪਾਟੇ ਪੁਟੇ ਕੱਪੜੇ ਹੋਣੇ, ਖਸਤਾ ਜਿਹਾ ਹਾਲ ਹੋਏਗਾ। ਢਿੱਡੋਂ ਭੁੱਖਾ ਲਾਲੋ ਵਰਗਾ, ਉਹਨਾਂ ਵਿੱਚ ਕੋਈ ਲਾਲ ਹੋਏਗਾ।
ਬਾਪੂ ਤੇਰੀ ਐਵੇਂ ਨਹੀਂਓਂ ਨਾਨਕ ਰਾਸ ਲੁਟਾ ਕੇ ਆਇਆ। ਯਾਦ ਕਰੇਗੀ ਦੁਨੀਆ ਸਾਰੀ ਜਿਹੜੇ ਪੂਰਨੇ ਪਾ ਕੇ ਆਇਆ। ਓ ਦੁਨੀਆ ਦੇ ਧਰਮੀ ਬੰਦਿਓ, ਸਮਝ ਕਰੋ ਨਾ ਧਰਮੋਂ ਹਾਰੋ। ਗੁਰੂ ਨਾਨਕ ਦੇ ਸੱਚੇ ਸੌਦੇ ਵਾਲੀ ਵੀ ਕੋਈ ਬਾਤ ਵਿਚਾਰੋ। ਬੇਸ਼ੱਕ ਦੌਲਤ ਕਰੋ ਇਕੱਠੀ ਤੇ ਸੋਨੇ ਦੇ ਮਹਿਲ ਉਸਾਰੋ। ਨਾ ਪਾਪਾਂ ਦੀ ਕਰੋ ਕਮਾਈ, ਨਾ ਤੱਕਣੀ ਨੂੰ ਠੂੰਗੇ ਮਾਰੋ। ਨੇਕ ਕਮਾਈ ਵਾਲੇ ਸਫਰੀ ਤਰਦੇ ਤਰਦੇ ਤਰ ਜਾਵਣਗੇ। ਇਸ ਦੁਨੀਆ ਦੇ ਲੋਟੂ ਬੰਦੇ ਮਰਦੇ ਮਰਦੇ ਮਰ ਜਾਵਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।